दुनिया में जीना है तो काम करो प्यारे और रिस्पेक्ट सबकी करो। और Canada कंट्री में अगर आपने पैसे कमाने हैं तो ये वीडियो को आप देखिए। ये चार नौजवान जो आज हमारे साथ हैं और Canada कंट्री में अपना काम चला रहे हैं और अच्छे खासे पैसे भी कमा रहे हैं, तो इनको तो बेस्ट ऑफ लक और दिल से दुआ ये कामयाब हों। और जो भी इंटरनेशनल स्टूडेंट आ रहे हैं तो ऐसे काम को आप सर्च कीजिए, किजीजी पर ढूंढ सकते हैं, फेसबुक पर मार्केट प्लेस पर आप चेक कर सकते हैं। ये बेस्ट ऑप्शन है आपको पैसा कमाने का और ये 12 महीने काम चलता भी रहता है। और ये आपकी कैसे सपोर्ट कर सकते हैं, आइए जानते हैं इनसे।
Welcome back on Jiyooo Canada. स्वागत है जी आपका और हमारे साथ हैं आज हमारे कुछ स्पेशल गेस्ट और ये स्टूडेंट भी आए थे, कोई वर्क परमिट पर हैं और आज बड़ी खुशी की बात है कि ये अपना काम कर रहे हैं यहाँ पर और ये इनकी फर्म का नाम है। जानते हैं इनसे कि क्या काम करते हैं और क्या आपको इनसे फ़ायदा होगा। हाँ जी।
ਹੈਲੋ, ਹਾਏ, ਸਤਿ ਸ਼੍ਰੀ ਅਕਾਲ ਜੀ। ਆਪਣਾ ਸਾਡੀ ਫਰਮ ਦਾ ਨਾਮ ਇੰਡੀਆ ਮੂਵਰਸ ਹੈ। ਅਸੀਂ ਆਪਣਾ ਮੂਵਰ ਦਾ ਕੰਮ ਕਰਦੇ ਹਾਂ। ਅਸੀਂ ਸਾਰੇ Ontario, Montreal, Kitchener, Hamilton, London ਵਿੱਚ ਆਪਾਂ ਸਾਰੀ ਮੂਵਿੰਗ ਕਰਦੇ ਹਾਂ। ਜੇ ਕਿਸੇ ਸਟੂਡੈਂਟ ਅਦਰ ਕਿਸੇ ਨੂੰ ਵੀ 1 BH, 2 BH ਦਾ ਬੇਸਮੈਂਟ ਤੋਂ ਲੈ ਕੇ ਪੂਰੇ ਘਰ ਦੀ ਆਪਣਾ ਮੂਵਿੰਗ ਕਰਨੀ ਹੈਗੀ ਆ, ਤਾਂ ਉਹ ਸਾਡੇ ਨਾਲ ਕਨੈਕਟ ਕਰਨ। ਅਸੀਂ ਪੂਰੀ ਸਰਵਿਸ ਆਪਣਾ ਪ੍ਰੋਵਾਈਡ ਕਰਾਂਗੇ, ਕਰਦੇ ਵੀ ਹਾਂ ਤੇ ਇਸ ਦੇ ਨਾਲ ਸਾਡੇ ਵਰਕਰ ਸਾਰਿਆਂ ਨੂੰ ਹੀ ਹੈਲਪ ਪੂਰੀ ਕਰਦੇ ਨੇ। ਆਪਣਾ ਪੂਰੀ ਮੂਵਿੰਗ ਦਾ ਆਪਣਾ ਕੋਈ ਕਿਸੇ ਨੂੰ ਆਪਣਾ ਕੋਈ ਵੀ ਸਮਾਨ ਚੁੱਕਣ ਦੀ ਲੋੜ ਨਹੀਂ ਹੈਗੀ। ਸਾਡੇ ਆਪਣਾ ਜਿੰਨੀ ਟੀਮ ਵਾਈਜ਼ ਆ, ਸਾਰੇ ਆਪਣਾ ਕੰਮ ਖੁਦ ਹੀ ਹੱਥੀਂ ਕਰਦੇ ਨੇ ਤੇ ਆਪਣਾ ਪੂਰੀ ਕਵਰ ਦੇ ਨਾਲ ਕਰਦੇ ਨੇ। ਬਾਕੀ ਆਪਣਾ ਇਹ ਗਿੱਲ ਸਾਹਿਬ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੀ ਵਿਨੀਅਸ ਮੂਵਰਸ ਦੀ ਜਿਹੜੀ ਸਰਵਿਸ ਵਾ, ਅਸੀਂ ਕਿਸੇ ਦਾ ਵੀ ਕੋਈ ਸੋਫਾ ਜਾਂ ਫਰਨੀਚਰ ਵਗੈਰਾ, ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਮਾਨ ਆ, ਅਸੀਂ ਉਹਨੂੰ ਪੂਰਾ ਰੈਪਿੰਗ ਕਰਕੇ ਪੂਰਾ ਤੇ ਸੇਫਟੀ ਦੇ ਨਾਲ ਜਿੱਥੋਂ ਪਿਕ ਕਰਨਾ, ਦੂਜੀ ਜਗ੍ਹਾ ਡਰੋਪ ਕਰਨਾ ਜਾਂ ਕੋਈ ਅਸੈਂਬਲ ਕਰਨਾ, ਅਸੀਂ ਉਹਨੂੰ ਪੂਰੀ ਸੇਵਾ ਪ੍ਰੋਵਾਈਡ ਕਰਵਾਉਂਦੇ ਆ, ਠੀਕ ਹੈ ਨਾ?
ਸੇਫਟੀ ਦੇ ਨਾਲ ਕਰਦੇ ਹਾਂ।
ਸੇਫਟੀ ਦੇ ਨਾਲ ਕਰਦੇ ਆ। ਸਾਡੀ ਪੂਰੀ ਫੁੱਲ ਜ਼ਿੰਮੇਵਾਰੀ ਹੁੰਦੀ ਆ। ਸਾਨੂੰ ਇੱਕ ਵਾਰ ਜ਼ਰੂਰ ਮੌਕਾ ਦਿਓ ਤੇ ਫਿਰ ਸਾਡੀ ਸਰਵਿਸ ਵੇਖੋ ਤੇ ਸਾਡੇ ਨਾਲ ਜੁੜੋ ਤੇ ਸਾਡੀ ਹੈਲਪ ਕਰੋ। ਅਸੀਂ ਸਟੂਡੈਂਟ ਦੀ ਹਰ ਤਰ੍ਹਾਂ ਦੀ ਹੈਲਪ ਕਰਾਂਗੇ, ਠੀਕ ਹੈ ਨਾ?
ਉਹਨਾਂ ਥੋੜਾ ਬਹੁਤ ਡਿਸਕਾਊਂਟ ਜ਼ਰੂਰ ਕਰੋ ਯਾਰ।
ਬਾਕੀ ਹਾਂ, ਡਿਸਕਾਊਂਟ ਜ਼ਰੂਰ ਕਰਾਂਗੇ। ਸਾਨੂੰ ਬਾਕੀ ਇੱਕ ਵਾਰ ਮੌਕਾ ਦਿਓ, ਸਾਨੂੰ ਮੌਕਾ ਦਿਓਗੇ ਇੱਕ ਵਾਰ ਤੇ ਪਤਾ ਲੱਗੂਗਾ ਕਿ ਤਾਂ ਕਰਕੇ ਕਿ ਸਾਡੀ ਸਰਵਿਸ ਕਿਸ ਤਰ੍ਹਾਂ ਦੀ ਆ। ਠੀਕ ਹੈ ਨਾ?
ਚਲੋ ਜੀ, ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ ਬਖਸ਼ੇ।
ਹਾਂਜੀ।
ਐਵੇਂ ਜੋਸ਼ ਜਨੂੰਨ ਨਾਲ ਕੰਮ ਕਰਦੇ ਰਹੋ। ਬੈਸਟ ਆਫ ਲੱਕ ਆਪ ਦੀ ਸਾਰਿਆਂ ਵਾਸਤੇ ਹੀ।
ਹਾਂਜੀ, ਤਾਂ ਕਰਕੇ ਬਹੁਤ ਹਾਂਜੀ, ਇਸ ਕਰਕੇ ਸਾਡਾ ਕੰਮ ਦੀ ਗੱਲ ਤੇ ਬਹੁਤ ਵਧੀਆ ਵਾ। ਤੇ
ਚਲੋ ਜੀ, thank you so much ਸਾਡੇ ਨਾਲ ਗੱਲ ਕਰਨ ਵਾਸਤੇ ਗਿੱਲ ਸਾਹਿਬ।
ਹਾਂਜੀ।
ਬਈ ਜ਼ਰੂਰ ਜ਼ਰੂਰ ਸਪੋਰਟ ਕਰੋ, ਨਈ ਕੰਪਨੀ ਹੈ, ਬੱਚਿਆਂ ਨੂੰ ਜ਼ਰੂਰ ਸਪੋਰਟ ਕਰੋ, ਕੋਈ
ਹਾਂਜੀ।
ਸਾਡੇ ਇੰਡੀਆ ਮੂਵਰਸ ਕੰਪਨੀ ਨੂੰ ਜ਼ਰੂਰ ਸਪੋਰਟ ਕਰੋ।
ਸਟੂਡੈਂਟ ਹੈ।
ਹਾਂ, ਜ਼ਰੂਰ ਸਪੋਰਟ ਕਰੋ। ਤੇ ਇਹ ਸਾਡੇ ਜੀਓ ਸਾਹਿਬ ਨੇ, ਠੀਕ ਹੈ ਨਾ, ਜਿਨ੍ਹਾਂ ਦੇ ਚੈਨਲ ਤੋਂ ਅਸੀਂ ਕਰ ਰਹੇ ਹਾਂ ਤੇ ਤਾਂ ਕਰਕੇ ਤੇ ਜੀਓ ਸਾਹਿਬ ਸਾਡੀ ਹੈਲਪ ਕਰਨਗੇ। ਜੀਓ ਸਾਹਿਬ, ਤੁਸੀਂ ਸਾਡੇ ਬਾਰੇ ਕੀ ਕੀ ਕਹਿੰਦੇ ਕਿ ਸਾਡੀ ਸਰਵਿਸ ਤਾਂ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਲੱਗੀ ਹੈ?
ਬਿਲਕੁਲ ਬਿਲਕੁਲ। ਨਹੀਂ, ਸਰਵਿਸ ਇਹਨਾਂ ਦੀ ਬਹੁਤ ਅੱਛੀ ਹੈ, ਜ਼ਰੂਰ ਮੌਕਾ ਦਿਓ ਇਹਨਾਂ ਨੂੰ ਔਰ ਦੇਖੋ ਅੱਛੇ ਬੱਚੇ ਨੇ, ਆਪ ਨੂੰ ਡਿਸਕਾਊਂਟ ਵੀ ਦੇਣਗੇ ਤੇ ਜ਼ਰੂਰ ਇੱਕ ਵਾਰ ਜ਼ਰੂਰ ਟਰਾਈ ਕਰੋ। ਸਾਡੇ ਕਹਿਣ ਨਾਲ ਹਾਈਲੀ ਰਿਕਮੈਂਡਡ ਸਾਡੀ ਤਰਫੋਂ। ਬਾਕੀ ਇੱਥੇ ਰੁਕ ਕਰਦੇ ਹਾਂ ਜੀ and video the. Thank you so much. ਜਿਉਂਦੇ।